ਨੂੰ ਪੁਰਾਣਾ ਬੁਖਾਰ ਨਹੀਂ ਟੁੱਟਦਾ ਜਾਂ ਟਾਈਫਾਇਡ ਨਹੀਂ ਜਾਂਦਾ ਤੇ ਖੂਨ ਨਹੀਂ ਬਣਦਾ ਜਾਂ ਸੈੱਲ ਘਟਦੇ ਨੇ।
ਹਾਂਜੀ।
ਕਈਆਂ ਦੀਆਂ ਲੱਤਾਂ ਪਿੰਜਣੀਆਂ ਦੁਖਦੀਆਂ ਰਹਿੰਦੀਆਂ ਨੇ, ਪਾਟੀਆਂ ਜਾਂਦੀਆਂ, ਤੁਰਨ ਨੂੰ ਜੀ ਨਹੀਂ ਕਰਦਾ। ਸੋ ਇਹਨਾਂ ਚਾਰੇ ਪੰਜਾਂ ਅਲਾਮਤਾਂ ਨੂੰ ਖਤਮ ਕਰਨ ਵਾਸਤੇ, ਸੋ ਤੁਹਾਨੂੰ ਪਿਛਲੀ ਇੰਟਰਵਿਊ ਦੇ ਵਿੱਚ ਮੈਂ ਦੱਸਿਆ ਸੀ ਕਿ ਦੋ ਬੂਟੀਆਂ ਨੇ ਜਿਹੜੀਆਂ ਆਮ ਆਪਣੀਆਂ ਖੜੀਆਂ ਨੇ ਤੇ ਕੁਦਰਤ ਵੱਲੋਂ। ਤੇ ਉਹ ਇੱਕ ਤਾਂ ਤਾਂਦਲਾ ਏ, ਜਿਹੜਾ ਬਰਸਾਤ ਦੇ ਮਹੀਨੇ ਵਿੱਚ ਹੁੰਦਾ ਏ, ਜਿਹਦੇ ਉੱਪਰ ਗੁਲਾਬੀ ਜਿਹਾ ਫੁੱਲ ਹੁੰਦਾ ਏ, ਉਹ ਹੈ, ਤੇ ਦੂਜੀ ਚਲਾਈ ਹੈ, ਜਿਹਨੂੰ ਮੈਂ ਸਦਾਬਹਾਰ ਬੂਟੀ ਪਹਿਲਾਂ ਕਿਹਾ ਸੀ। ਸੋ ਉਹਦਾ ਨਾਂ ਹੈ ਚਲਾਈ।
ਚਲਾਈ।
ਦੋਨੇ ਬੂਟੀਆਂ ਨੇ, ਦੋਨਾਂ ਦਾ ਸੇਮ ਹਰਤੇਜ ਜੀ ਰਿਜ਼ਲਟ ਹੈ।
ਅੱਛਾ ਜੀ।
ਤੇ ਇਹ ਨਹੀਂ ਹੈ ਵੀ ਦੋਨੋਂ ਹੀ ਚਾਹੀਦੀਆਂ ਨੇ, ਇੱਕ ਮਿਲ ਜਾਵੇ ਤੇ ਉਸ ਦੀਆਂ ਆਪਾਂ ਨੇ ਨਰਮ ਨਰਮ ਗੰਦਲਾਂ ਲੈ ਕੇ, ਪੱਤੇ ਸਮੇਤ ਲੈ ਕੇ, ਨਰਮ ਗੰਦਲਾਂ ਤੇ ਪੱਤੇ ਸਮੇਤ ਲੈ ਕੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲੈਣਾ ਹੈ, ਚਾਕੂ ਨਾਲ ਕੁਤਰ ਕੇ ਬਰੀਕ ਕਰ ਲੈਣਾ ਸਾਗ ਵਾਂਗੂ, ਤੇ ਉਹਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਦੇਣਾ ਥੋੜਾ ਜਿਹਾ ਪਾਣੀ ਪਾ ਕੇ, ਤਾਂ ਕਿ ਵਧੀਆ ਚਟਣੀ ਬਣ ਜਾਵੇ, ਮੁਲਾਇਮ ਚਟਣੀ ਬਣ ਜਾਵੇ। ਚੰਗੇ ਹੱਟੇ ਕੱਟੇ ਇਨਸਾਨ ਨੂੰ ਦਿੰਦੇ ਹਾਂ, ਨੌਜਵਾਨ ਨੂੰ ਦਿੰਦੇ ਹਾਂ, ਤਾਂ ਉਹਨੂੰ ਆਪਾਂ ਸਟੀਲ ਦਾ ਛੋਟਾ ਚਮਚਾ ਦਾ ਆਪਾਂ ਇੱਕ ਦੇ ਸਕਦੇ ਹਾਂ ਚਟਣੀ ਦਾ, ਇੱਕ ਚਮਚਾ ਸੁਬਾਹ ਤੇ ਇੱਕ ਸ਼ਾਮ ਨੂੰ।
ਹਾਂਜੀ। ਅੱਜ ਕੱਲ੍ਹ ਖਾਣ ਪੀਣ ਚੰਗਾ ਨਹੀਂ, ਜਿਸ ਕਾਰਨ ਲੋਕਾਂ ਨੂੰ ਬਿਮਾਰੀਆਂ ਨੇ ਘੇਰ ਰੱਖਿਆ ਹੈ। ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਅੱਜ ਕੱਲ੍ਹ ਚੱਲ ਪਈਆਂ ਨੇ। ਜ਼ਿਆਦਾਤਰ ਜੇ ਆਪਾਂ ਦੇਖੀਏ ਟਾਈਫਾਇਡ, ਸੈੱਲ ਘਟਣ ਦਾ ਪ੍ਰੋਬਲਮ ਤੇ ਨਾਲ ਦੀ ਨਾਲ ਪੁਰਾਣਾ ਬੁਖਾਰ ਨਹੀਂ ਕਈਆਂ ਦਾ ਟੁੱਟਦਾ ਤੇ ਖੂਨ ਨਹੀਂ ਬਣਦਾ। ਇਹ ਇਦਾਂ ਦੀ ਬਿਮਾਰੀਆਂ ਲਗਾਤਾਰ ਚੱਲ ਰਹੀਆਂ, ਜਿਸ ਨੂੰ ਲੈ ਕੇ ਲੋਕ ਡਾਕਟਰਾਂ ਦੇ ਚੱਕਰ ਕੱਟ ਕੱਟ ਕੇ ਥੱਕ ਚੁੱਕੇ ਨੇ। ਡਾਕਟਰ ਵੀ ਅੱਗੋਂ ਕਾਫੀ ਕਈ ਮੋਟੇ ਪੈਸੇ ਬਟੋਰਦੇ ਨੇ ਬਿਮਾਰੀਆਂ ਨੂੰ ਲੈ ਕੇ, ਪਰ ਕਈ ਦੇਸੀ ਨੁਸਖੇ ਨੇ ਜਿਨ੍ਹਾਂ ਦੇ ਕਾਰਨ ਇਹ ਬਿਮਾਰੀਆਂ ਠੀਕ ਵੀ ਹੁੰਦੀਆਂ ਨੇ। ਪਰ ਉਹ ਨੁਸਖਾ ਕਿਵੇਂ ਕੰਮ ਕਰਦਾ ਹੈ, ਕਿਵੇਂ ਸਰੀਰ ਨੂੰ ਅਪ ਕਰਦਾ ਹੈ, ਕਿਵੇਂ ਸੈੱਲ ਘਟਣ ਦੀ ਜਿਹੜੀ ਪ੍ਰੋਬਲਮ ਹੈ ਉਸ ਨੂੰ ਠੀਕ ਕਰਦਾ ਹੈ, ਇਹ ਪੂਰੀ ਗੱਲਬਾਤ ਅਸੀਂ ਕੁਝ ਦਿਨ ਪਹਿਲਾਂ ਆਪਣੇ ਚੈਨਲ ਰਾਹੀਂ ਇੱਕ ਵੀਡੀਓ ਪਾਈ ਸੀ, ਜਿਸ ਨੂੰ ਕਿ ਹੁਣ ਤੱਕ 18 ਕੁ ਲੱਖ ਲੋਕਾਂ ਨੇ ਦੇਖ ਲਿਆ ਹੈ। ਤਾਂ ਇਹ ਅੰਦਾਜ਼ਾ ਲੱਗ ਗਿਆ ਕਿ 18 ਕੁ ਲੱਖ ਲੋਕ ਪੀੜਤ ਨੇ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਉਸ ਵੀਡੀਓ ਨੂੰ ਸ਼ੇਅਰ ਵੀ ਕੀਤਾ ਤੇ ਕਮੈਂਟ ਵੀ ਕੀਤੇ ਨੇ। ਪਰ ਇਸ ਦੇ ਨਾਲ ਨਾਲ ਉਸ ਵੀਡੀਓ ਦੇ ਵਿੱਚ ਕਾਫੀ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦਾ ਜਵਾਬ ਦੇਣ ਵਾਸਤੇ ਅਸੀਂ ਅੱਜ ਮੁੜ ਤੋਂ ਇਹ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੋ ਕਿ ਅੱਗੇ ਤੱਕ ਮੈਸੇਜ ਪਹੁੰਚ ਸਕੇ, ਲੋਕਾਂ ਤੱਕ ਨੂੰ ਪਤਾ ਸਕੇ ਕਿ ਜਿਹੜੇ ਮੈਸੇਜ ਕੀਤੇ ਸੀ ਉਹਨਾਂ ਦਾ ਜਵਾਬ ਕੀ ਹੈ। ਤਾਂ ਇਸ ਨੂੰ ਲੈ ਕੇ ਸੁਖਦੇਵ ਸਿੰਘ ਸੁੱਖਾ ਸਾਡੇ ਨਾਲ ਨੇ ਪਿੰਡ ਕੰਸਾਲਾ ਤੋਂ, ਚੰਡੀਗੜ੍ਹ ਤੋਂ, ਜਿਨ੍ਹਾਂ ਨੇ ਪਿਛਲੇ ਦਿਨੀ ਜੋ ਨੁਸਖਾ ਦੱਸਿਆ ਸੀ ਇਹਨਾਂ ਚਾਰੇ ਪੰਜੇ ਬਿਮਾਰੀਆਂ ਦਾ, ਟਾਈਫਾਇਡ ਦਾ, ਸੈੱਲ ਘਟਣ ਦਾ ਤੇ ਦੂਜੇ ਪਾਸੇ ਪੁਰਾਣਾ ਬੁਖਾਰ ਨਹੀਂ ਟੁੱਟਦਾ ਤੇ ਖੂਨ ਨਹੀਂ ਬਣਦਾ।
ਖੂਨ ਨਾ ਬਣਦਾ।
ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਇਕੱਠੀਆਂ ਸੀ, ਇਹ ਬੰਦੇ ਨੂੰ ਨਿਚੋੜ ਕੇ ਰੱਖ ਦਿੰਦੀਆਂ ਨੇ, ਬੰਦੇ ਨੂੰ ਕਮਜ਼ੋਰ ਕਰ ਦਿੰਦੀਆਂ ਨੇ। ਤਾਂ ਇਸ ਨੂੰ ਲੈ ਕੇ ਸੁਖਦੇਵ ਸਿੰਘ ਸੁੱਖਾ ਸਾਡੇ ਨਾਲ ਨੇ। ਸੁੱਖੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਚੈਨਲ।
ਪਿਛਲੇ ਦਿਨੀਂ ਤੁਹਾਡੀ ਵੀਡੀਓ ਮੁੜ ਤੋਂ ਅਸੀਂ ਅਪਲੋਡ ਕੀਤੀ, ਕਾਫੀ ਲੋਕਾਂ ਦੇ ਫੋਨ ਆ ਰਹੇ ਸੀ ਕਿ ਜਿਹੜੀ ਤੁਹਾਡੀ ਪੁਰਾਣੀ ਵੀਡੀਓ 2-3 ਸਾਲ ਪਹਿਲਾਂ ਬਣਾਈ ਸੀ ਕਿ ਉਹ ਸਾਨੂੰ ਭੇਜੋ, ਪਰ ਅਸੀਂ ਵੀ ਬਾਰ-ਬਾਰ ਲੋਕਾਂ ਨੂੰ ਭੇਜ ਕੇ ਥੱਕ ਗਏ ਸੀ, ਅਸੀਂ ਦੁਬਾਰੇ ਅਪਲੋਡ ਕਰਤੀ।
ਜੀ।
ਤੁਸੀਂ ਵੀ ਦੇਖਿਆ ਹੋਣਾ ਕਿ 18 ਕੁ ਲੱਖ ਦੇ ਕਰੀਬ ਲੋਕਾਂ ਨੇ ਤੁਹਾਡੀ ਵੀਡੀਓ ਦੇਖੀ ਹੈ, ਕਾਫੀ ਤੁਹਾਨੂੰ ਦੁਆਵਾਂ ਦਿੱਤੀਆਂ ਨੇ, ਤੇ ਮੈਸੇਜ ਆਏ ਤੁਹਾਡੇ ਵਾਸਤੇ ਕਿ ਤੁਹਾਨੂੰ ਚੜ੍ਹਦੀ ਕਲਾ ਰੱਬ ਰੱਖੇ।
ਜੀ।
ਪਰ ਉਸ ਦੇ ਵਿੱਚ ਕਾਫੀ ਸੁੱਖਾ ਜੀ ਕਮੈਂਟ ਵੀ ਬਹੁਤ ਆਏ ਨੇ।
ਜੀ।
ਤਾਂ ਉਹਨਾਂ ਦੇ ਜਵਾਬ ਵੀ ਆਪਾਂ ਲੈਣੇ ਆ। ਤੇ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਉਸ ਵੀਡੀਓ ਤੋਂ ਬਾਅਦ ਤੁਹਾਨੂੰ ਕੀ ਪਰੇਸ਼ਾਨੀ ਆਈ ਹੈ ਤੇ ਕੀ ਪ੍ਰੋਬਲਮ ਆ ਰਹੀ ਹੈ, ਕਿ ਜਿਹੜੀ ਤੁਸੀਂ ਵੀ ਆਪਣੇ ਵਿਚਾਰ ਅੱਜ ਦਰਸ਼ਕਾਂ ਨੂੰ ਸਾਂਝੇ ਕਰਨ ਲੱਗੇ।
ਹਰਤੇਜ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, HN1 ਦਾ, ਨਿਊਜ਼ ਚੈਨਲ ਦਾ, ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਦੇ ਯੁੱਗ ਦੇ ਵਿੱਚ ਉਹਨਾਂ ਲੋਕਾਂ ਨੂੰ ਬਚਾਉਣ ਦੇ ਲਈ ਸਮਾਂ ਕੱਢਿਆ ਆਪਣਾ।
ਹਾਂਜੀ।
ਕਿ ਤੁਸੀਂ ਜਿਹੜੀ ਮੇਰੇ ਤੋਂ 4-5 ਸਾਲ ਪਹਿਲਾਂ ਇੱਕ ਇੰਟਰਵਿਊ ਲਿੱਤੀ ਸੀ, ਕਿ ਜਿਨ੍ਹਾਂ ਮੇਰੇ ਵੀਰਾਂ ਨੂੰ ਪੁਰਾਣਾ ਬੁਖਾਰ ਨਹੀਂ ਟੁੱਟਦਾ ਜਾਂ ਟਾਈਫਾਇਡ ਨਹੀਂ ਜਾਂਦਾ ਤੇ ਖੂਨ ਨਹੀਂ ਬਣਦਾ ਜਾਂ ਸੈੱਲ ਘਟਦੇ ਨੇ, ਕਈਆਂ ਦੀਆਂ ਲੱਤਾਂ, ਇਹ ਪਿੰਜਣੀਆਂ ਦੁਖਦੀਆਂ ਰਹਿੰਦੀਆਂ ਨੇ, ਪਾਟੀਆਂ ਜਾਂਦੀਆਂ, ਤੁਰਨ ਨੂੰ ਜੀ ਨਹੀਂ ਕਰਦਾ।
ਹਾਂਜੀ, ਹਾਂਜੀ,
ਸੋ ਇਹਨਾਂ ਚਾਰੇ ਪੰਜਾਂ ਅਲਾਮਤਾਂ ਨੂੰ ਖਤਮ ਕਰਨ ਵਾਸਤੇ, ਸੋ ਤੁਹਾਨੂੰ ਪਿਛਲੀ ਇੰਟਰਵਿਊ ਦੇ ਵਿੱਚ ਮੈਂ ਦੱਸਿਆ ਸੀ ਕਿ ਦੋ ਬੂਟੀਆਂ ਨੇ ਜਿਹੜੀਆਂ ਆਮ ਆਪਣੀਆਂ ਖੜ੍ਹੀਆਂ ਨੇ ਤੇ ਕੁਦਰਤ ਵੱਲੋਂ। ਤੇ ਉਹ ਇੱਕ ਤਾਂ ਤਾਂਦਲਾ ਏ, ਜਿਹੜਾ ਬਰਸਾਤ ਦੇ ਮਹੀਨੇ ਵਿੱਚ ਹੁੰਦਾ ਏ, ਜਿਹਦੇ ਉੱਪਰ ਗੁਲਾਬੀ ਜਿਹਾ ਫੁੱਲ ਹੁੰਦਾ ਏ।
ਹਾਂਜੀ।
ਸੋ ਉਹ ਹੈ, ਤੇ ਦੂਜੀ ਚਲਾਈ ਹੈ, ਜਿਹਨੂੰ ਮੈਂ ਸਦਾਬਹਾਰ ਬੂਟੀ ਪਹਿਲਾਂ ਕਿਹਾ ਸੀ। ਸੋ ਉਹਦਾ ਨਾਂ ਹੈ ਚਲਾਈ।
ਚਲਾਈ ਹੈ।
ਸੋ ਉਸ ਵਕਤ ਮੈਨੂੰ ਸ਼ਾਇਦ ਮੈਨੂੰ ਖਿਆਲ ਨਹੀਂ ਆਇਆ ਹੈਗਾ, ਮੈਂ ਦੱਸ ਨਹੀਂ ਸਕਿਆ। ਸੋ ਚਲਾਈ ਹੈ। ਦੋਨੇ ਬੂਟੀਆਂ ਨੇ, ਦੋਨਾਂ ਦਾ ਸੇਮ ਹਰਤੇਜ ਜੀ ਰਿਜ਼ਲਟ ਹੈ।
ਅੱਛਾ ਜੀ।
ਤੇ ਇਹ ਨਹੀਂ ਹੈ ਵੀ ਦੋਨੋਂ ਚਾਹੀਦੀਆਂ ਨੇ, ਦੋਨਾਂ ਵਿੱਚੋਂ ਇੱਕ ਮਿਲ ਜਾਵੇ ਤੇ ਉਸ ਦੀਆਂ ਆਪਾਂ ਨੇ ਨਰਮ ਨਰਮ ਗੰਦਲਾਂ ਲੈ ਕੇ, ਪੱਤੇ ਸਮੇਤ ਲੈ ਕੇ, ਨਰਮ ਗੰਦਲਾਂ ਤੇ ਪੱਤੇ ਸਮੇਤ ਲੈ ਕੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲੈਣਾ ਹੈ, ਸੁਆਰ ਲੈਣਾ। ਤੇ ਉਹ ਤੋਂ ਬਾਅਦ ਚਾਕੂ ਨਾਲ ਕੁਤਰ ਕੇ ਬਰੀਕ ਕਰ ਲੈਣਾ ਸਾਗ ਵਾਂਗੂ, ਤੇ ਉਹਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਦੇਣਾ ਥੋੜ੍ਹਾ ਜਿਹਾ ਪਾਣੀ ਪਾ ਕੇ, ਤਾਂ ਕਿ ਵਧੀਆ ਚਟਣੀ ਬਣ ਜਾਵੇ, ਮੁਲਾਇਮ ਚਟਣੀ ਬਣ ਜਾਵੇ। ਸੋ ਇਹ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਏ ਕਿ ਕਈ ਵੀਰ ਮੈਨੂੰ ਬਾਰ-ਬਾਰ ਪੁੱਛਦੇ ਨੇ ਵੀ ਜੇ ਛੋਟੇ ਬੱਚੇ ਨੂੰ ਦੇਣਾ ਹੋਵੇ ਜਾਂ ਕਿਸੇ ਬਜ਼ੁਰਗ ਨੂੰ ਦੇਣਾ ਹੋਵੇ। ਹਾਂ, ਬਿਲਕੁਲ, ਜੇ ਆਪਾਂ ਚੰਗੇ ਹੱਟੇ ਕੱਟੇ ਇਨਸਾਨ ਨੂੰ ਦਿੰਦੇ ਹਾਂ, ਨੌਜਵਾਨ ਨੂੰ ਦਿੰਦੇ ਹਾਂ, ਤਾਂ ਉਹਨੂੰ ਆਪਾਂ ਸਟੀਲ ਦਾ ਛੋਟਾ ਚਮਚਾ ਦਾ ਆਪਾਂ ਇੱਕ ਦੇ ਸਕਦੇ ਹਾਂ ਚਟਣੀ ਦਾ, ਇੱਕ ਚਮਚਾ ਸੁਬਾਹ ਤੇ ਇੱਕ ਸ਼ਾਮ ਨੂੰ।
ਹਾਂਜੀ।
ਪਰ ਆਪਾਂ ਨੇ ਸੁਬਾਹ ਖਾਲੀ ਪੇਟ ਦੇਣਾ ਏ।
ਹਾਂਜੀ।
ਉਹ ਚਮਚਾ ਦੇ ਕੇ ਆਪਾਂ ਗੈਲ ਥੋੜ੍ਹਾ ਜਿਹਾ ਮਿੱਠਾ ਗੁੜ, ਸ਼ੱਕਰ ਜਾਂ ਪਤਾਸਾ ਨਾਲ ਦੇਣਾ ਏ। ਤੇ ਉਹਦੇ ਨਾਲ ਆਪਣਾ ਨਾਰਮਲ ਪਾਣੀ ਪੀਣਾ ਏ, ਘੁੱਟ ਦੋ ਘੁੱਟ ਨਾਰਮਲ ਪਾਣੀ, ਤਾਂ ਕਿ ਮਿਹਦੇ ਵਿੱਚ ਦਵਾਈ ਚਲੇ ਜਾਵੇ।
ਹਾਂਜੀ।
ਤੇ ਉਹ ਘੰਟੇ 'ਚ ਆਪਣਾ ਕੰਮ ਕਰ ਦੂਗੀ।
ਬਿਲਕੁਲ।
ਕਈ ਵੀ ਪੁੱਛਦੇ ਨੇ ਕਿ ਸਾਨੂੰ ਪਰਹੇਜ਼ ਕੀ ਕਰਨਾ ਚਾਹੀਦਾ ਹੈ। ਸੋ ਸਿਰਫ 1 ਘੰਟੇ ਦਾ ਪਰਹੇਜ਼ ਹੈ। 1 ਘੰਟੇ ਆਪਾਂ ਨੇ ਰੋਟੀ ਪਾਣੀ ਕੁਝ ਨਹੀਂ ਖਾਣਾ, 1 ਘੰਟੇ ਪਰਹੇਜ਼ ਰੱਖਣਾ। ਜਿਹੜੀ ਦੂਜੀ ਖੁਰਾਕ ਹੈ, ਉਹ ਆਪਾਂ ਨੇ ਸ਼ਾਮ ਨੂੰ ਜਾ ਕੇ ਲੈਣੀ ਹੈ, ਖਾਣਾ ਖਾਣ ਤੋਂ ਘੰਟਾ ਪਹਿਲਾਂ।
ਘੰਟਾ ਪਹਿਲਾਂ।
ਤੇ ਉਹ ਵੀ ਉਦਾਂ ਹੀ ਲੈਣੀ ਜਿੱਦਾਂ ਸਵੇਰੇ ਲਿੱਤੀ ਹੈ, ਉਦਾਂ ਹੀ ਇੱਕ ਚਮਚਾ ਲੈ ਕੇ ਆਪਾਂ ਨੇ ਤੇ ਪਾਣੀ ਦਾ ਘੁੱਟ ਦੋ ਘੁੱਟ ਪੀ ਕੇ ਗੈਲ ਥੋੜ੍ਹਾ ਜਿਹਾ ਪਤਾਸਾ ਜਾਂ ਗੁੜ ਜਾਂ ਸ਼ੱਕਰ, ਪਰ ਚੀਨੀ ਨਹੀਂ ਲੈਣੀ ਹੈਗੀ।
ਰਹੀ ਗੱਲ ਹੁਣ ਹੋਰ, ਛੋਟੇ ਬੱਚਿਆਂ ਨੂੰ ਵੀ ਤਕਲੀਫ ਹੁੰਦੀ ਹੈ। ਹਾਂ। ਸੋ ਛੋਟੇ
ਕਈ ਲੋਕਾਂ ਦਾ ਸਵਾਲ ਸੀ ਕਿ ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਤੱਕ ਬੱਚਿਆਂ ਨੂੰ ਇਹ ਦਵਾਈ ਦੇ ਸਕਦੇ ਹਾਂ ਔਰ ਕਿਹੜੀ ਤਰੀਕੇ ਨਾਲ ਦੇ ਸਕਦੇ ਹਾਂ ਆਪਾਂ, ਉਹ ਵੀ ਥੋੜ੍ਹਾ ਦਰਸ਼ਕਾਂ ਦਾ।
ਬਿਲਕੁਲ ਹਰਤੇਜ ਜੀ, ਮੈਨੂੰ ਵੀ ਫੋਨ ਆਉਂਦੇ ਰਹਿੰਦੇ ਨੇ ਤੇ ਮੈਨੂੰ ਫੋਨ ਆਏ ਨੇ ਵੀ ਸਾਡਾ ਬੱਚਾ ਏ, ਕੋਈ ਕਹਿੰਦਾ ਮੇਰਾ 5 ਸਾਲ ਦਾ, 4 ਸਾਲ ਦਾ, ਕੋਈ 7 ਸਾਲ ਦਾ, 10 ਸਾਲ ਦਾ। 10 ਸਾਲ ਤੋਂ ਉੱਪਰ ਤਾਂ ਬੱਚੇ ਨੂੰ ਅੱਧਾ ਚਮਚਾ ਦੇ ਸਕਦੇ ਹਾਂ।
ਅੱਛਾ ਜੀ।
ਤੇ 10 ਸਾਲ ਤੋਂ ਛੋਟੇ ਬੱਚਿਆਂ ਨੂੰ ਆਪਾਂ ਉਹ ਜਿਹੜਾ ਆਪਾਂ ਚਟਣੀ ਬਣਾਈ ਹੈ, ਉਹ ਚਟਣੀ ਵਿੱਚ ਥੋੜ੍ਹਾ ਫਾਲਤੂ ਵੱਧ ਪਾਣੀ ਪਾ ਕੇ ਉਹਨੂੰ ਆਪਾਂ ਕੱਪੜ ਛਾਣ ਕਰ ਲਈਏ ਜਾਂ ਪੁਣਨੀ ਨਾਲ ਪੁਣ ਲਈਏ, ਉਹਦਾ ਆਪਾਂ ਜੂਸ ਕੱਢ ਲਈਏ। ਹਾਂਜੀ। ਉਹਦਾ ਜੂਸ ਕੱਢ ਕੇ ਆਪਾਂ ਬੱਚੇ ਨੂੰ ਬੂੰਦਾਂ ਦੇ ਸਕਦੇ ਹਾਂ।
ਅੱਛਾ, ਬੂੰਦਾਂ।
ਹਾਂ, ਉਹ ਬੂੰਦਾਂ ਦੇ ਸਕਦੇ ਹਾਂ।
ਦਵਾਈ ਦੀ ਤਰ੍ਹਾਂ।
ਦਵਾਈ ਦੀ ਤਰ੍ਹਾਂ। ਜੇਕਰ ਬੱਚਾ 2 ਸਾਲ ਦਾ ਜਾਂ 3 ਸਾਲ ਦਾ ਬੱਚਾ ਏ, ਉਹਨੂੰ ਦੋ ਤੋਂ ਤਿੰਨ ਬੂੰਦਾਂ ਹੀ ਦੇ ਸਕਦੇ ਹੋ, ਉਹ ਤੋਂ ਵੱਧ ਨਹੀਂ ਦੇ ਸਕਦੇ। ਅੱਛਾ। ਇਹਦੇ ਵਿੱਚ ਤਾਕਤ ਬਹੁਤ ਹੈ।
ਬਹੁਤ ਜ਼ਿਆਦਾ।
ਹਾਂ, ਜੇ ਬੱਚਾ ਹੁਣ ਵੱਡਾ ਏ, 6-7 ਸਾਲ ਦਾ ਬੱਚਾ ਏ, ਉਹਨੂੰ ਆਪਾਂ ਚਾਰ, ਪੰਜ, ਛੇ ਬੂੰਦਾਂ ਵੀ ਦੇ ਸਕਦੇ ਹਾਂ। ਜਦੋਂ ਬੱਚਾ 10-12 ਸਾਲ ਤੋਂ ਉੱਪਰ ਹੋ ਗਿਆ, ਉਹਨੂੰ ਆਪਾਂ ਮਤਲਬ ਚਮਚਾ ਵੀ ਦੇ ਸਕਦੇ ਹਾਂ ਦਵਾਈ ਦਾ 10-12 ਸਾਲ ਦੇ ਬੱਚੇ ਨੂੰ, ਜਾਂ ਆਪਾਂ ਅੱਧਾ ਚਮਚਾ ਤਾਂ ਉਹ ਦਵਾਈ ਦਾ ਵੀ ਦੇ ਸਕਦੇ ਹਾਂ ਆਪਾਂ। ਸੋ ਇਸ ਵਾਸਤੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਆਪਾਂ ਬੂੰਦਾਂ ਦੇ ਰੂਪ ਦੇ ਵਿੱਚ ਹੀ ਦੇਣਾ ਏ। ਤੇ ਜਿਹੜੇ ਮੇਰੇ ਵੀਰ ਪੁੱਛਣਾ ਚਾਹੁੰਦੇ ਨੇ ਵੀ ਆਪਾਂ ਨੇ ਜੜ੍ਹਾਂ ਵੀ ਵਰਤਣੀਆਂ ਏ ਜਾਂ ਉੱਪਰਲੇ ਫੁੰਦੇ ਵਰਤਣੇ ਜੀ, ਜੀ।
ਇਹ ਵੀ ਸਵਾਲ ਸੀ ਕਿ ਜਿਹੜਾ ਬੂਟਾ ਪੂਰਾ ਹੀ ਤੁਸੀਂ ਕੱਟ ਕੇ ਉਹਦੀ ਚਟਨੀ ਬਣਾਉਣੀ ਹੈ ਜਾਂ ਫਿਰ ਉਹਦੇ ਪੱਤੇ ਪੱਤੇ ਲੈਣੇ ਨੇ, ਇਹ ਵੀ ਸਵਾਲ ਸੀ।
ਬਿਲਕੁਲ ਹਰਤੇਜ ਜੀ, ਤੇ ਮੈਨੂੰ ਵੀ ਕੀ 3-4 ਦਿਨ ਤੋਂ ਫੋਨ ਆ ਰਹੇ ਨੇ, ਤੇ ਮੈਂ ਦੱਸਣਾ ਚਾਹੁੰਦਾ ਸਾਰੇ ਵੀਰਾਂ ਨੂੰ ਵੀ ਆਪਾਂ ਨੇ ਉਹਦੀਆਂ ਨਰਮ ਨਰਮ ਗੰਦਲਾਂ ਕਿਹਾ ਤੁਹਾਨੂੰ। ਥੱਲੇ ਵਾਲੀ ਜੜ ਦੇ ਥੱਲੇ ਜਿਹੜਾ ਕੈੜਾਪਣ ਹੈ, ਕੈੜਾਪਣ ਛੱਡ ਦੇਣਾ ਥੱਲੇ ਹੀ। ਜਿੰਨੀਆਂ ਨਰਮ ਗੰਦਲਾਂ ਨੇ ਸਾਗ ਵਾਂਗੂ ਤੋੜ ਲੈਣੀਆਂ ਨੇ, ਜਿਹੜਾ ਉੱਪਰ ਫੂੰਦਾ ਹੈ ਬੇਸ਼ੱਕ ਤੇ ਕੱਟ ਦਿਓ।
ਠੀਕ ਹੈ।
ਜਿਹੜਾ ਉੱਪਰ ਫੂੰਦਾ ਜਾਂ ਬੂਰਜਾ ਏ, ਉਹਨੂੰ ਕੱਟ ਦਿਓ ਬੇਸ਼ੱਕ ਤੇ। ਆਪਾਂ ਨੂੰ ਸਿਰਫ ਗੰਦਲ ਨਰਮ ਤੇ ਪੱਤੇ ਚਾਹੀਦੇ ਨੇ।
ਠੀਕ ਹੈ।
ਜਿਹਦੀ ਵਧੀਆ ਚਟਣੀ ਬਣ ਜਾਵੇ, ਭਾਵੇਂ ਕੁੰਡੀ 'ਚ ਕੁੱਟ ਲਓ। ਦੱਸਿਆ ਵੀ ਨਹੀਂ ਆਪਾਂ ਨੇ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਨਾ, ਕੁੰਡੀ 'ਚ ਵੀ ਕੁੱਟ ਸਕਦੇ ਹਾਂ ਆਪਾਂ ਸੋਟੇ ਨਾਲ, ਚਟਣੀ ਬਣਾਉਣੀ ਹੈ ਵਧੀਆ। ਸੋ ਸਿਰਫ ਆਪਾਂ ਉਹਨੂੰ 3 ਦਿਨ ਵਰਤਣਾ ਹੈ। ਜਿਹੜੇ ਬੰਦੇ ਨੂੰ ਟਾਈਫਾਇਡ ਹੋਇਆ ਵਾ, ਨਹੀਂ ਟੁੱਟਦਾ, ਜਾਂ ਲੱਤਾਂ ਬਾਹਾਂ 'ਚ ਦਰਦ ਹੈ, ਤੁਰਨ ਨੂੰ ਜੀ ਨਹੀਂ ਕਰਦਾ, ਤੇ ਰੋਟੀ ਪਾਣ ਨੂੰ ਹੀ, ਖਾਣ ਨੂੰ ਵੀ ਜੀ ਨਹੀਂ, ਭੁੱਖ ਨਹੀਂ ਲੱਗਦੀ ਹੈਗੀ, ਜਾਂ ਪੁਰਾਣਾ ਕੋਈ ਬੁਖਾਰ, ਮੰਧਮ ਜਾਂ ਕਹਿੰਦੇ ਵੀ 100, 100 ਰਹਿੰਦਾ ਹਰ ਵਕਤ ਹੀ, ਸਾਲ 2 ਸਾਲ ਤੋਂ। ਸੋ ਉਹਨਾਂ ਬੁਖਾਰਾਂ ਨੂੰ, ਅਲਾਮਤਾਂ ਨੂੰ ਬਿਲਕੁਲ ਇਹ ਬੂਟੀ ਤੋੜਦੀ ਹੈ। ਤੇ ਜਿਹਦਾ ਖੂਨ ਨਹੀਂ ਬਣਦਾ ਹੈਗਾ, ਪੰਜ ਤੋਂ ਛੇ ਖੁਰਾਕਾਂ ਹੀ ਲੈਣੀਆਂ ਨੇ। ਜਿਹਦਾ ਮੈਂ ਕਹਿੰਦਾ ਵੀ ਮੈਂ ਦੇਖਿਆ ਮੇਰੇ ਕੋਲ 32 ਸੈਕਟਰ ਤੋਂ, PGI ਤੋਂ ਤੇ ਕਈ ਹੋਰ 40 ਵਿੱਚੋਂ ਵੀ ਕਈ ਮਰੀਜ਼ ਨਾਲੀਆਂ ਲੱਗੇ ਆਉਂਦੇ ਨੇ। ਸੋ ਜਿਨ੍ਹਾਂ ਦਾ ਖੂਨ ਨਹੀਂ ਬਣਿਆ, ਸੈੱਲ ਨਹੀਂ ਬਣੇ, ਉਹ ਕਹਿੰਦੇ ਸਾਨੂੰ 15-15, 20-20 ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਸਾਡੇ ਸੈੱਲ ਨਹੀਂ ਬਣ ਰਹੇ, ਖੂਨ ਨਹੀਂ ਪੂਰਾ ਹੋ ਰਿਹਾ। ਸੋ ਇਹ ਪੰਜ ਤੋਂ ਛੇ ਖੁਰਾਕਾਂ ਹੀ ਉਹਨਾਂ ਬੰਦਿਆਂ ਦਾ ਪੂਰਾ ਖੂਨ ਪੂਰਾ ਕਰ ਦਿੰਦੀਆਂ ਨੇ ਤੇ 11-12 ਗ੍ਰਾਮ ਖੂਨ ਕਰ ਦਿੰਦੀਆਂ ਨੇ ਤੇ ਸੈੱਲ 2.5 ਲੱਖ ਤੋਂ ਉੱਪਰ ਕਰ ਦਿੰਦੀਆਂ ਨੇ। ਸੋ ਮੈਂ ਨਹੀਂ ਜਾਣਦਾ, ਕੁਦਰਤ ਨੇ ਜਦੋਂ ਇਨਸਾਨ ਧਰਤੀ ਤੇ ਆਇਆ ਏ, ਇਹ ਬੂਟੀ ਆਪਣੇ ਗੈਲ ਦਿੱਤੀ ਏ, ਭੇਜੀ ਏ। ਹੁਣ ਆਪਾਂ ਕੋਈ ਪੁਰਾਣੇ ਵੇਦ ਨਹੀਂ ਪੜ੍ਹਦੇ ਤੇ ਇਹਨਾਂ ਬੂਟੀਆਂ ਬਾਰੇ ਸੋਚਣਾ ਛੱਡ ਤੇ ਆਏ, ਇਹਨਾਂ ਆਪਣਾ ਮੈਡੀਕਲ ਦਵਾਈਆਂ ਵੱਲ ਨੂੰ ਪੈ ਗਏ ਨਾ। ਸੋ ਉਹਨਾਂ ਨੇ ਆਪਣਾ ਸਰੀਰ ਵੀ ਖਰਾਬ ਕਰਤਾ ਏ ਤੇ ਆਪਣਾ ਪੈਸਾ ਵੀ ਖਰਾਬ ਹੋ ਰਿਹਾ ਏ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਇਹ ਦਵਾਈ ਨੂੰ ਵਰਤ ਕੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਆਪਾਂ ਬਚਾ ਸਕਦੇ ਹਾਂ। ਇੱਕ ਬਹੁਤ ਵੱਡਾ ਸੰਕਟ ਹੈ ਇਹ। ਜਿਹੜੇ ਬੰਦੇ ਨੂੰ ਹਰ ਵਕਤ ਥੋੜ੍ਹਾ ਥੋੜ੍ਹਾ ਬੁਖਾਰ ਰਹਿੰਦਾ ਏ, ਉਹ ਮੈਂ ਕਹਿੰਦਾ ਨਾ ਤੁਰ ਸਕਦਾ ਏ, ਨਾ ਫਿਰ ਸਕਦਾ ਏ, ਨਾ ਉਹਦਾ ਕੰਮ ਕਰਦਾ ਜੀ ਨੂੰ।
ਇਹ ਤਾਂ ਅੰਦਾਜ਼ਾ ਲਾ ਲਈਏ ਕਿ ਜੇ 18 ਲੱਖ ਬੰਦੇ ਨੇ ਦੇਖ ਲਈ ਹੁਣ ਤੱਕ ਵੀਡੀਓ, 6 ਲੱਖ, 7 ਲੱਖ ਪਹਿਲਾਂ ਦੇਖੀ ਸੀ।
ਬਿਲਕੁਲ।
ਤਾਂ ਇੰਨੇ ਕੁ ਲੋਕ ਪੀੜਤ ਨੇ ਫਿਰ, ਇਹ ਸਮਝ ਲਈਏ ਆਪਾਂ।
ਬਿਲਕੁਲ ਜੀ ਹਰਤੇਜ ਜੀ, ਮੈਨੂੰ ਪਰਸੋਂ ਦੇ, ਤੁਸੀਂ ਪਰਸੋਂ ਦੀ ਦੁਬਾਰੇ ਵੀਡੀਓ ਪਾਈ ਹੈ, ਤੁਸੀਂ ਦੱਸਿਆ ਵੀ 18 ਲੱਖ ਲੋਕਾਂ ਨੇ ਹੁਣ ਤੱਕ ਜਿਹੜੇ ਵਿਊ ਹੋ ਚੁੱਕੇ ਨੇ ਤੁਹਾਡੇ।
ਚੈਨਲ ਤੇ ਤੁਹਾਡੇ ਤੇ। ਸੋ ਤੁਹਾਡੇ ਕੋਲ ਤਾਂ ਸਿਰਫ ਵਿਊ ਆਏ ਨੇ। ਸੋ ਮੈਨੂੰ ਪਤਾ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜ਼ਮੀਨ ਦੇ ਵਿੱਚ ਗਿਆ ਹੋਇਆ ਸੀ 2-3 ਦਿਨ ਤੋਂ, ਤੇ ਮੇਰਾ ਫੋਨ ਨਾ ਦਿਨ ਨੂੰ ਬੰਦ ਹੈ, ਨਾ ਰਾਤ ਨੂੰ ਬੰਦ ਹੈ।
ਲਗਾਤਾਰ ਫੋਨ ਆ।
ਹਾਂ, ਲਗਾਤਾਰ ਫੋਨ ਆ ਰਹੇ। ਮੈਂ ਬਹੁਤ ਵੀਰਾਂ ਨੂੰ ਇਹ ਵੀ ਕਹਿ ਰਿਹਾ ਵੀ ਜੇ ਤੁਸੀਂ ਮੇਰੇ ਤੋਂ ਕੁਝ ਪ੍ਰਾਪਤ ਕਰਨਾ ਚਾਹੁੰਦੇ, ਮੇਰੇ ਤੋਂ ਜਾਣਕਾਰੀ ਲੈਣਾ ਚਾਹੁੰਦੇ, ਮੇਰੇ WhatsApp ਤੇ ਮੈਨੂੰ ਮੈਸੇਜ ਛੱਡ ਦਿਓ। ਸੋ ਕਈ ਵੀਰ ਨਹੀਂ ਸਮਝਦੇ, ਉਹ ਕਹਿੰਦੇ ਤੁਹਾਡੇ ਨਾਲ ਗੱਲ ਕਰਨੀ ਹੈ। ਸੋ ਮੈਂ ਗੱਲਾਂ ਕਰ ਕਰਕੇ ਤੁਹਾਨੂੰ ਤੋਂ ਮੇਰਾ
ਇਹ ਤੁਹਾਨੂੰ ਬਾਬਾ ਬਣਾਉਣ ਦੇ ਤਰੀਕੇ ਨਾਲ ਤਾਂ ਨਹੀਂ ਲੋਕ ਚੱਲ ਰਹੇ?
ਮੈਂ ਤਾਂ ਬਾਬਾ ਹੈ ਨਹੀਂ ਜੀ, ਮੈਂ ਤਾਂ ਉਹ ਗੁਰੂ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਇੱਕ ਛੋਟਾ ਜਿਹਾ ਸਿੱਖ ਹੈ, ਨਿਮਾਣਾ ਜਿਹਾ। ਸੋ ਮੈਂ ਇਹ ਚੀਜ਼ ਕਹਿ ਕੇ ਤੁਰਿਆ ਸੀ ਵੀ ਜਿੰਨੇ ਚਿਰ ਇਹ ਸਰੀਰ ਵਿੱਚ ਸਾਹ ਚੱਲਦੇ, ਜ਼ਿੰਦਗੀ ਦੇ ਸੰਸਾਰ ਤੇ ਹੈਗੀ ਹੈ, ਮੈਂ ਚਾਹੁੰਦਾ ਕਿ ਪ੍ਰਮਾਤਮਾ ਮੇਰੇ ਤੋਂ ਮੇਰੀ ਉਂਗਲੀ ਫੜ ਕੇ ਮੇਰੇ ਤੋਂ ਇਹ ਸੇਵਾ ਲੈ ਲਵੇ।
ਅੱਛਾ, ਇੱਕ ਚਲਾਈ ਦੀ ਕਹਿ ਰਹੇ ਸੀ, ਵਿੱਚ ਮੈਸੇਜ ਆ ਰਿਹਾ ਸੀ ਕਿ ਚਲਾਈ ਵੀ ਤਿੰਨ ਤਰ੍ਹਾਂ ਦੀ ਹੁੰਦੀ ਹੈ ਛੋਟੇ ਪੱਤੇ ਵਾਲੀ, ਵੱਡੇ ਪੱਤੇ ਵਾਲੀ।
ਜੀ।
ਉਹ ਚਲਾਈ ਕਿਹੜੀ ਆਪਾਂ ਨੇ ਵਰਤਣੀ ਹੈ, ਇਹ ਵੀ ਦੱਸ ਦਿਓ ਦਰਸ਼ਕਾਂ ਨੂੰ।
ਹਰਤੇਜ ਜੀ, ਤਾਂਦਲਾ ਤਾਂ ਦੇਖੋ ਇੱਕੋ ਤਰ੍ਹਾਂ ਦਾ ਹੁੰਦਾ ਹੈ।
ਹਾਂਜੀ।
ਦੂਜੇ ਨੰਬਰ ਤੇ ਚਲਾਈ ਹੈ, ਜਿਹੜੀ ਦੇਸੀ ਚਲਾਈ ਹੈ ਛੋਟੇ ਪੱਤੇ ਵਾਲੀ, ਉਹ ਵਰਤਣੀ ਆਪਾਂ।
ਉਹ ਵਰਤਣੀ।
ਉਹਦੇ ਉੱਪਰ ਹਰਾ ਹਰਾ ਜਿਹਾ ਬੂਰ ਹੁੰਦਾ ਹੈ।
ਹਰਾ ਜਿਹੜਾ ਫੁੱਲ ਕਿਹੜਾ ਉਹਦੇ, ਹਰਾ ਜਾਂ ਗੁਲਾਬੀ?
ਹਰਾ ਬੂਰ ਹੁੰਦਾ। ਨਹੀਂ, ਉਹ ਤਾਂਦਲੇ ਤੇ ਗੁਲਾਬੀ ਫੁੱਲ ਹੁੰਦਾ ਹੈ।
ਹਾਂਜੀ।
ਤੇ ਜਿਹੜੀ ਆਪਣੀ ਚਲਾਈ ਹੈ, ਚਲਾਈ ਤੇ ਹਰਾ ਜਿਹਾ ਬੂਰ।
ਹਰਾ ਜਿਹਾ ਬੂਰ।
ਹਰਾ ਬੂਰ ਹੁੰਦਾ ਹੈ। ਜਿਹੜੀਆਂ ਦੂਜੀਆਂ ਬੂਟੀਆਂ ਨੇ, ਉਹ ਹਾਈਬ੍ਰਿਡ ਚ ਆ ਜਾਂਦੀਆਂ। ਉਹਨਾਂ ਦਾ ਰੰਗ, ਉਹਨਾਂ ਦਾ ਬੂਟਾ ਵੀ ਵੱਡਾ ਹੁੰਦਾ ਹੈ ਉਹਨਾਂ ਦਾ, ਤੇ ਉਹ ਹਾਈਬ੍ਰਿਡ ਚ ਆ ਕੇ ਜਾਮਣੀ ਰੰਗ ਹੁੰਦਾ ਉਹਨਾਂ ਦਾ।
ਹਾਂਜੀ।
ਸੋ ਉਹ ਨਹੀਂ ਆਪਾਂ ਨੇ ਵਰਤਣੀ।
ਠੀਕ ਹੈ।
ਉਹਨਾਂ ਦੇ ਸਾਈਡ ਇਫੈਕਟ ਬਹੁਤੇ ਨੇ। ਸੋ ਜਿਹੜੀ ਆਪਣੀ ਕੁਦਰਤੀ ਤੌਰ ਤੇ ਬੂਟੀ ਜੰਮੀ ਹੋਈ ਹੈ ਪਹਿਲਾਂ ਤੋਂ ਆਪਣੀ, ਜਿਹੜੀਆਂ ਬੀਬੀਆਂ ਖਾਸ ਕਰਕੇ ਸਾਗ ਵਿੱਚ ਵਰਤਦੀਆਂ ਨੇ ਚਲਾਈ ਦੇ ਤੌਰ ਤੇ, ਕਈ ਬੀਬੀਆਂ ਚਲਾਈ ਦਾ ਸਾਗ ਵੀ ਬਣਾਉਂਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਸੋ ਉਹਨਾਂ ਬੀਬੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਮੈਨੂੰ ਬਾਰ-ਬਾਰ ਫੋਨ ਕਰਨ ਦੀ ਬਜਾਏ, ਸੋ ਮੇਰੇ ਘਰ ਨੂੰ ਨੱਠਣ ਦੀ ਬਜਾਏ, ਮੇਰੇ ਪਿੰਡਾਂ ਨੂੰ ਨੱਠਣ ਦੀ ਬਜਾਏ, ਤੁਸੀਂ ਖੁਦ ਆਪ ਤਿਆਰ ਕਰ ਸਕਦੇ, ਤੁਸੀਂ ਖੁਦ ਆਪ ਆਪਣੇ ਘਰ ਦੇ ਹਕੀਮ ਬਣ ਸਕਦੇ ਹੋ। ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਟਾਈਫਾਇਡ ਤੋਂ, ਬੁਖਾਰ ਤੋਂ, ਜਾਂ ਸੈੱਲ ਘਟਦੇ ਨੇ, ਜਾਂ ਖੂਨ ਨਹੀਂ ਬਣਦਾ, ਲੱਤਾਂ ਬਾਹਾਂ ਦੁਖਦੀਆਂ ਨੇ, ਤੁਰਨ ਨੂੰ ਜੀ ਨਹੀਂ ਕਰਦਾ, ਤੁਸੀਂ ਖੁਦ ਦਵਾਈ ਤਿਆਰ ਕਰੋ। ਅਗਰ ਕਿਸੇ ਨੂੰ ਕੋਈ ਮਿਸਟੇਕ ਲੱਗਦੀ ਹੈ ਤਾਂ ਮੇਰੇ WhatsApp number ਤੇ ਮੈਨੂੰ ਮੈਸੇਜ ਕਰਕੇ ਮੇਰੇ ਤੋਂ ਤੁਸੀਂ ਉਹ ਨੁਕਤਾ ਮੰਗਾ ਸਕਦੇ ਹੋ। ਮੈਂ ਤੁਹਾਨੂੰ 1.5 ਕੁ ਮਿੰਟ ਦੀ ਰਿਕਾਰਡਿੰਗ ਭੇਜ ਦਾਂਗਾ, ਸਾਰੀ ਉਹਦੀ ਕਿਰਿਆ ਭੇਜ ਦਾਂਗਾ, ਕਿੱਦਾਂ ਬਣਾਉਣੀ ਹੈ, ਕਿੱਦਾਂ ਖਾਣੀ ਹੈ। ਪਰ ਵੀਰ ਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੈਂ ਵੀ ਇੱਕ ਕਿਸਾਨ ਹਾਂ। ਮੈਂ 40-50 ਕਿੱਲਿਆਂ ਦੀ ਖੇਤੀ ਕਰਦਾ ਖੁਦ ਆਪਣੇ ਹੱਥੀਂ। ਸੋ ਮੇਰੇ ਪਾ ਇੰਨਾ ਸਮਾਂ ਨਹੀਂ ਹੁੰਦਾ ਫੋਨ ਚੱਕਣ ਦਾ। ਕੁਛ ਮੇਰੇ ਘਰ 'ਚ ਪ੍ਰੋਬਲਮ ਚੱਲਦੀ, ਮੇਰੀ ਬੇਟੀ ਦਾ ਸ਼ਾਦੀ ਰੱਖੀ ਹੋਈ ਅਗਲੇ ਮਹੀਨੇ 'ਚ, ਇੱਕ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ। ਸੋ ਉਹਦੇ ਵਾਸਤੇ ਮੈਂ ਕੇਅਰ ਟੇਕਰ ਘਰਾਂ ਰੱਖੇ ਹੋਏ ਨੇ, ਉਹਦੇ ਕਰਕੇ ਸਾਰਾ ਪਰਿਵਾਰ ਪਰੇਸ਼ਾਨ ਹੈ। ਉਹਦੇ ਕਰਕੇ ਮੈਂ ਤੁਹਾਡੇ ਤੋਂ ਖਿਮਾ ਚਾਹੁੰਦਾ, ਮਾਫੀ ਚਾਹੁੰਦਾ, ਜਿਹੜੇ ਮੇਰੇ ਵੀਰ ਮੇਰੇ ਘਰ ਤੋਂ ਦਵਾਈ ਤੋਂ ਮੁੜ ਕੇ ਗਏ ਨੇ। ਸੋ ਮੈਂ ਸੇਵਾ ਨਹੀਂ ਛੱਡੀ ਹੈਗੀ। ਸੋ ਮੈਨੂੰ ਕੁਛ ਪਰੇਸ਼ਾਨੀਆਂ ਨੇ ਮੇਰੇ ਘਰ ਦੇ ਵਿੱਚ ਇਸ ਟਾਈਮ, ਕੁਛ ਤੰਗੀਆਂ ਪਰੇਸ਼ਾਨੀਆਂ ਆਈਆਂ ਹੋਈਆਂ ਨੇ, ਜਿਨ੍ਹਾਂ ਕਾਰਨ ਮੈਂ ਹੱਥ ਬੰਨ੍ਹ ਕੇ ਤੁਹਾਡੇ ਤੋਂ ਮਾਫੀ ਮੰਗਦਾ ਕਿ ਤੁਸੀਂ ਖੁਦ ਦਵਾਈ ਤਿਆਰ ਕਰ ਸਕਦੇ ਹੋ। ਇਹ ਵਿੱਚ ਕੁਝ ਨਹੀਂ ਹੈਗਾ, ਤੁਸੀਂ ਕੁਝ ਨਹੀਂ ਪਾਉਣਾ ਇਹਦੇ ਵਿੱਚ, ਸਿਰਫ ਨਾਰਮਲ ਪਾਣੀ ਪੀਣਾ ਹੈ ਤੇ ਨਾਰਮਲ ਪਾਣੀ ਤੁਸੀਂ ਪਾਉਣਾ ਇਹਦੇ ਵਿੱਚ ਘੁੱਟ ਦੋ ਘੁੱਟ, ਪਤਾਸਾ ਖਾਣਾ ਗੈਲ, ਗੁੜ ਖਾ ਲਓ, ਸ਼ੱਕਰ ਖਾ ਲਓ। ਕਈ ਵੀਰ ਇਹ ਵੀ ਕਰਦੇ ਨੇ ਕਿ ਸਾਨੂੰ ਸ਼ੂਗਰ ਹੈ, ਅਸੀਂ ਮਿੱਠਾ ਨਹੀਂ ਖਾ ਸਕਦੇ। ਬੇਸ਼ੱਕ ਤੇ ਮਿੱਠਾ ਨਾ ਖਾਓ, ਘੰਟਾ ਅਟਕ ਕੇ ਦਵਾਈ ਕੰਮ ਕਰ ਦੇਗੀ, ਕੰਮ ਕਰੇਗੀ। ਸੋ ਜਿਹੜੇ ਮੇਰੇ ਵੀਰ ਮਿੱਠਾ ਨਹੀਂ ਖਾਣਾ ਚਾਹੁੰਦੇ, ਉਹ ਬੇਸ਼ੱਕ ਤੇ ਮਿੱਠਾ ਵੀ ਨਾ ਖਾਣ। ਪਰ ਮੈਂ ਵੀਰੋ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹਨੇ ਮੇਰੇ ਵੀਰ ਨੇ ਸੁਝਾਅ ਲੈਣਾ ਕੋਈ ਮੇਰੇ ਤੋਂ, ਦਵਾਈ ਬਾਰੇ ਪੁੱਛਣਾ ਕੁਛ, ਸੋ ਮੇਰਾ ਵੀਰ ਮੇਰਾ ਮੈਸੇਜ ਮੈਨੂੰ WhatsApp ਤੇ ਛੱਡ ਦੇਵੇ। ਸੋ ਮੈਨੂੰ ਬਾਰ-ਬਾਰ ਵੀਰ ਬਣ ਕੇ ਫੋਨ ਕਰਕੇ, ਮੈਂ ਨਾ ਬਹੁਤ 3-4 ਦਿਨ ਤੋਂ ਤੰਗ ਪਰੇਸ਼ਾਨ, ਇੱਕ ਤਾਂ ਮੈਨੂੰ ਘਰ ਦੇ, ਮੇਰੀ ਭੈਣ ਬਿਮਾਰ ਘਰਾਂ ਪਈ ਹੈ। ਹਾਂਜੀ। ਸੋ ਉਹਦੇ ਕਾਰਨ ਮੈਂ ਤੰਗ ਪਰੇਸ਼ਾਨ ਹੈ, ਮੇਰੀ ਬੇਟੀ ਦੀ ਸ਼ਾਦੀ ਹੈ। ਸੋ ਸਾਰਾ ਪਰਿਵਾਰ ਇਸ ਟਾਈਮ, ਦਵਾਈ ਅਸੀਂ ਨਹੀਂ ਬਣਾ ਸਕਦੇ ਇਸ ਟਾਈਮ। ਮੈਂ ਸਾਰੇ ਸੰਗਤਾਂ ਤੋਂ ਅੱਛਾ, ਬਾਹਰ ਦੀ ਮੈਂ ਮਾਫੀ ਚਾਹੁੰਦਾ ਤੁਹਾਤੋਂ।
ਸੁੱਖਾ ਜੀ, ਇੱਕ ਨਾਲ ਨਾਲ ਉਹ ਵੀ ਦੱਸ ਦਿਓ ਕਿ ਜਿਹੜੀ ਇਹ ਦਵਾਈ ਹੈ, 3 ਦਿਨ ਵਾਸਤੇ ਬੰਦੇ ਨੇ ਬਣਾਉਣੀ ਹੈ, ਉਹਨੂੰ ਰੱਖਣਾ ਕਿੱਥੇ ਹੈ? ਫਰਿੱਜ 'ਚ ਰੱਖਣਾ, ਕਿਤੇ ਹੋਰ ਪਾਸੇ ਰੱਖਣਾ ਹੈ ਜਾਂ ਕਿਸੇ ਬਰਤਨ 'ਚ ਪਾ ਕੇ ਰੱਖਣਾ, ਉਹ ਥੋੜ੍ਹਾ ਦੱਸ ਦਿਓ।
ਬਿਲਕੁਲ ਹਰਤੇਜ ਜੀ, ਥੋੜਾ ਇਹ ਜਿਹੜਾ ਸਵਾਲ ਹੈ ਤੁਹਾਡਾ, ਇਹ ਬਿਲਕੁਲ ਮੈਨੂੰ ਫੋਨ ਤੇ ਆਇਆ ਏ ਕਿ ਇਹਨੂੰ ਅਸੀਂ ਰੱਖੀਏ, ਸਾਂਭ ਸੰਭਾਲ ਕਿੱਦਾਂ ਕਰੀਏ ਤੇ ਕਿੰਨੇ ਦਿਨ ਰੱਖ ਸਕਦੇ ਹਾਂ। ਹਾਂਜੀ। ਇਹਨੂੰ ਵੀਰੋ ਤੁਸੀਂ ਕੌਲੀ 'ਚ, ਪਹਿਲਾਂ ਚਟਣੀ ਬਣ ਗਈ ਤੁਹਾਡੀ, ਤੁਸੀਂ ਕੌਲੀ 'ਚ ਕੱਢ ਲਈ ਸਟੀਲ ਦੀ 'ਚ, ਭਾਵੇਂ ਪਲਾਸਟਿਕ ਦੇ ਭਾਂਡੇ 'ਚ ਕੱਢ ਲਈ ਹੈ, ਤੇ ਆਪਾਂ ਇਹਨੂੰ ਆਮ ਖਾਨਾ ਜਿਹੜਾ ਫਰਿੱਜ ਦਾ, ਉਹਦੇ ਵਿੱਚ ਮੂਹਰੇ ਰੱਖ ਦਈਏ ਆਪਾਂ, ਤੇ ਇਹਨੂੰ ਆਪਾਂ ਘੱਟੋ ਘੱਟ ਵੀ ਇਹ 10 ਦਿਨ ਖਰਾਬ ਨਹੀਂ ਹੁੰਦੀ ਹੈ ਫਰਿੱਜ ਦੇ ਵਿੱਚ, 7 ਤੋਂ 8 ਦਿਨ ਤਾਂ ਜਾਂਦੀ ਨਹੀਂ ਕਿਤੇ ਵੀ ਹੈਗੀ। ਸੋ ਇੱਕ ਹਫ਼ਤਾ ਤੁਸੀਂ ਇਹਨੂੰ ਫਰਿੱਜ ਮਾ ਰੱਖ ਕੇ 3 ਦਿਨ ਆਪਣਾ ਵਰਤਣੀ ਹੁੰਦੀ ਹੈ ਇਹ। ਜੇ ਬੰਦੇ ਨੇ ਇੱਕ ਨਾ ਵਰਤ ਲਈ ਹੈ, ਉਹਦੇ ਸੈੱਲ ਘੱਟ ਬਣੇ ਨੇ ਇੱਕ ਵਾਰੀ 'ਚ, ਜਾਂ ਖੂਨ ਘੱਟ ਬਣਿਆ ਏ, ਸੋ ਇਸ ਵੀਰ ਨੂੰ ਮੈਂ ਬੇਨਤੀ ਕਰਦਾ ਕਿ ਇਸ ਬੂਟੀ ਨੂੰ ਲਗਾਤਾਰ ਨਹੀਂ ਖਾਣਾ। ਆਪਾਂ ਘੱਟੋ ਘੱਟ 15 ਦਿਨ ਛੱਡ ਕੇ ਦੁਬਾਰਾ 2-3 ਦਿਨ ਦੁਬਾਰਾ ਲੈ ਸਕਦੇ ਹਾਂ, ਇਹਨੂੰ ਲਗਾਤਾਰ ਨਹੀਂ ਵਰਤਣਾ।
ਇਮਿਊਨਿਟੀ ਬਹੁਤ ਜ਼ਿਆਦਾ ਇਹਦੇ 'ਚ।
ਜ਼ਿਆਦਾ ਇਹਦੀ, ਜ਼ਿਆਦਾ ਤਾਕਤ ਹੈ ਤੇ ਗਰਮ ਵੀ ਹੈਗੀ ਹੈ। ਕਈ ਮੈਨੂੰ ਬੀਬੀਆਂ ਦਾ ਫੋਨ ਆਇਆ ਕਿ ਸਾਨੂੰ ਦਵਾਈ ਲੈਣ ਤੋਂ ਬਾਅਦ ਚ ਲੈਟਰਿੰਗਾਂ ਲੱਗ ਗਈਆਂ, ਕਿ ਜਿਹੜਾ ਸਿਆਣਾ ਸਰੀਰ ਹੁੰਦਾ ਏ, ਉਹ ਚਮਚਾ ਨਹੀਂ ਝੱਲਦਾ। ਬਿਲਕੁਲ। ਫਿਰ ਮੈਂ ਉਹਨਾਂ ਬੀਬੀਆਂ ਨੂੰ ਕਿਹਾ, ਜੇ ਤੁਹਾਡਾ ਸਿਆਣਾ ਸਰੀਰ ਹੈ ਨਾ, ਤੁਸੀਂ ਚਮਚੇ ਦਾ ਚੌਥਾ ਹਿੱਸਾ ਹੀ ਲਓ। ਬਿਲਕੁਲ। ਤੁਸੀਂ 3 ਦਿਨ ਦੀ ਬਜਾਏ ਤੁਸੀਂ 4 ਦਿਨ ਲੈ ਲਓ, ਪਰ ਹਲਕੀ ਲਓ ਇਹਨੂੰ, ਹਲਕੀ ਲੈ ਲਓ ਤੁਸੀਂ। ਸੋ ਤੁਸੀਂ ਆਪਣਾ ਵੀ ਥੋੜਾ ਦਿਮਾਗ ਵਰਤੋ। ਸੋ ਇਸ ਵਾਸਤੇ ਪਰਮਾਤਮਾ ਨੇ ਤੁਹਾਨੂੰ, ਸੋ ਮੈਨੂੰ ਵੀ ਜਿੰਨਾ ਕੁ ਬਖਸ਼ਿਆ, ਮੈਨੂੰ ਕੋਈ ਮਹਾਂਪੁਰਸ਼ ਸੇਵਾ ਲਾ ਗਿਆ ਸੀ, ਮੈਂ ਸੇਵਾ ਨਿਭਾ ਰਿਹਾ ਏ। ਸੋ ਮੈਂ ਨੱਠਦਾ ਨਹੀਂ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, ਸੋ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਨਿਭਾਉਂਦਾ ਰਹਾਂਗਾ। ਤੋ
ਅੱਛਾ, ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਪਤਾ ਨਹੀਂ ਤੁਹਾਡੇ ਹੱਥ 'ਚ ਕੋਈ ਜਸ ਹੈ ਜਾਂ ਕੋਈ ਬਖਸ਼ਿਸ਼ ਹੈ ਕੋਈ ਸੰਤਾਂ ਮਹਾਂਪੁਰਸ਼ਾਂ ਦੀ, ਕਿ ਤੁਹਾਡੇ ਹੱਥ ਦੀ ਪਤਾ ਨਹੀਂ ਦਵਾਈ ਕੰਮ ਕਰਦੀ ਹੈ। ਇਹ ਵੀ ਦਰਸ਼ਕਾਂ ਨੂੰ ਦੱਸ ਦਿਓ ਕਿ ਬਣਾ ਕੋਈ ਵੀ ਸਕਦਾ ਕਿ ਉਹਨਾਂ ਦੇ ਹੱਥ ਦੀ ਵਰਤ ਜਿਹੜੀ ਬਣਾਉਣਗੇ, ਉਹ ਜਿਹੜੀ ਕਿ ਉਹਨਾਂ ਦੇ ਕੰਮ ਆਏਗੀ ਉਹ ਦਵਾਈ।
ਹਰਤੇਜ ਜੀ, ਸਭ ਤੋਂ ਵੱਡੀ ਗੱਲ ਤਾਂ ਕਿਸੇ ਵੀ ਚੀਜ਼ ਤੇ ਵਿਸ਼ਵਾਸ ਕਰਨਾ ਪੈਂਦਾ ਹੈ। ਕਿਉਂਕਿ ਇਹ ਆਮ ਬੂਟੀ ਹੈ, ਆਮ ਪਾਰਕਾਂ 'ਚ ਖੜੀ ਹੈ, ਆਪਣੇ ਬਾੜੇ ਗੁਹਾਰੇ ਖੜੀ ਹੈ, ਆਪਣੇ ਖੇਤਾਂ 'ਚ ਖੜੀ ਹੈ। ਸੋ ਕਈ ਲੋਕ ਕਹਿੰਦੇ ਨੇ, ਲੈ ਇਹ ਤਾਂ ਉਹੀ ਬੂਟੀ ਖੜੀ ਹੈ।
ਹਾਂ, ਕਿ ਹਜ਼ਾਰਾਂ ਦੀ ਦਵਾਈ ਖਾ ਲਈ ਮੈਂ।
ਜਦੋਂ ਆਪਾਂ ਕਿਸੇ ਚੀਜ਼ ਦਾ ਨਿਰਾਦਰ ਕਰਦੇ ਹਾਂ ਨਾ, ਆਪਾਂ ਨੂੰ ਵਿਸ਼ਵਾਸ ਹੀ ਨਹੀਂ ਉਹ ਚੀਜ਼ ਤੇ, ਤਾਂ ਉਹ ਚੀਜ਼ ਕੰਮ ਵੀ ਪੂਰਾ ਤਰੀਕੇ ਨਾਲ ਨਹੀਂ ਕਰਦੀ, ਕਿ ਆਪਾਂ ਨੂੰ ਵਿਸ਼ਵਾਸ ਹੀ ਨਹੀਂ ਬਣਿਆ। ਸੋ ਗੱਲ ਵਿਸ਼ਵਾਸ ਦੀ ਹੈ। ਸੋ ਇਹ ਮੈਂ ਕੋਈ ਮੇਰਾ ਉਹ ਨਹੀਂ ਹੈਗਾ। ਹਾਂ, ਮੈਂ ਸਿਮਰਨ ਜ਼ਰੂਰ ਕਰਦਾ। ਤੁਸੀਂ ਪਰਮਾਤਮਾ ਦਾ ਨਾਮ ਲੈ ਕੇ, ਰੱਬ ਦਾ ਨਾਮ ਲੈ ਕੇ, ਉਸ ਅਕਾਲ ਪੁਰਖ ਦਾ ਨਾਮ ਲੈ ਕੇ ਇੱਕ ਵਾਰ ਇਸ ਦਵਾਈ ਦੀਆਂ ਗੰਦਲਾਂ, ਜੇ ਮੇਰੇ ਵੀਰ ਜਿਹੜੇ ਸ਼ਹਿਰ ਬਾਜ਼ਾਰ ਰਹਿੰਦੇ ਨੇ, ਉਹਨਾਂ ਨੂੰ ਖਾਸ ਕਰਕੇ ਜ਼ਿਆਦਾ ਦਿੱਕਤ ਆਉਂਦੀ ਹੈ। ਜਿਹੜੇ ਵੀਰ ਮੇਰੇ ਸ਼ਹਿਰ ਬਾਜ਼ਾਰ ਰਹਿੰਦੇ ਨੇ, ਉਹ ਜਿਹੜੇ ਤੁਹਾਡੇ ਕੋਲ ਫੇਰੀ ਵਾਲੇ ਸਾਗ ਵੇਚਣ ਆਉਂਦੇ ਨੇ, ਸਬਜ਼ੀ ਵੇਚਣ ਆਉਂਦੇ ਨੇ, ਤੁਸੀਂ ਉਹਨਾਂ ਕੋਲੋਂ ਮੰਗਾ ਸਕਦੇ ਨੇ ਕਿ ਸਾਨੂੰ ਚਲਾਈ ਦੀ ਗੁੱਛੀ ਇੱਕ ਲਿਆ ਕੇ ਦੇ ਦਿਓ, ਦੇਸੀ ਚਲਾਈ ਦੀ। ਉਹ ਪਿੰਡਾਂ ਦੇ ਵਿੱਚੋਂ ਸਾਗ ਲੈ ਕੇ ਆਉਂਦੇ ਨੇ, ਤੁਹਾਨੂੰ ਚਲਾਈ ਦੀ ਗੁੱਛੀ ਜ਼ਰੂਰ ਉਹ ਪ੍ਰੋਵਾਈਡ ਕਰਾ ਦੇਣਗੇ। ਸੋ ਤਾਂਦਲਾ ਮੰਗਾਓਗੇ, ਤਾਂਦਲਾ ਤੁਹਾਨੂੰ ਦੇ ਦੇਣਗੇ। ਜੇ ਤੁਹਾਨੂੰ ਨਹੀਂ ਲੱਝਦਾ, ਤੁਸੀਂ ਮੇਰੇ ਘਰ ਨੂੰ ਨੱਠਣ ਦੀ ਬਜਾਏ ਜਿਹੜਾ ਤੁਹਾਡੇ ਕੋਲ ਫੇਰੀ ਵਾਲਾ ਆਉਂਦਾ ਏ, ਉਹਦੇ ਨਾਲ ਸੰਪਰਕ ਕਰੋ। ਤੁਹਾਡੇ ਸ਼ਹਿਰ ਤੱਕ ਵੀ ਇਹ ਬੂਟੀ ਪਹੁੰਚਦੀ ਬਿਲਕੁਲ। ਅੱਜ ਕੱਲ੍ਹ ਤਾਂ ਮੰਡੀਆਂ, ਸਬਜ਼ੀ ਮੰਡੀ ਦੇ ਵਿੱਚ ਪਈ ਹੈ ਹਰਤੇਜ ਜੀ।
ਬਿਲਕੁਲ, ਬਿਲਕੁਲ।
ਸਬਜ਼ੀ ਮੰਡੀ ਵਿੱਚ ਵੀ ਚਲਾਈ ਪਈ ਹੈ, ਤਾਂਦਲਾ ਪਿਆ ਏ, ਬੀਬੀਆਂ ਆਮ ਸਾਗ ਬਣਾਉਂਦੀਆਂ ਨੇ। ਸੋ ਆਪਣੀ ਜਿਹੜੀ ਇਹ ਸੇਵਾ ਏ, ਸੋ ਇਹਨਾਂ ਆਪਣੇ ਮਿੱਤਰ ਪਿਆਰਿਆਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬਚਾਉਣ ਦੇ ਲਈ ਇਸ ਟਾਈਮ ਡਾਕਟਰੀ ਲਾਈਨ ਵੀ ਕਿਸੇ ਹੋਰ ਪਾਸੇ ਨੂੰ ਜਾ ਚੁੱਕੀ ਹੈ। ਸੋ ਸਾਨੂੰ ਜ਼ਰੂਰ ਇਹ ਕੁਦਰਤ ਦੇ ਜਿਹੜੇ ਬਣਾਏ ਹੋਏ ਸਿਧਾਂਤ ਨੇ, ਜਿਹੜੀ ਕੁਦਰਤ ਨੇ ਤੁਹਾਡੇ ਨਾਲ ਜਦੋਂ ਤੁਹਾਨੂੰ ਪੈਦਾ ਕੀਤਾ ਹੈ ਤੇ ਤੁਹਾਡੇ ਨਾਲ ਦਵਾਈਆਂ ਭੇਜੀਆਂ ਨੇ, ਕੁਦਰਤ ਤੌਰ ਤੇ ਬੂਟੀਆਂ, ਜੜੀਆਂ ਬੂਟੀਆਂ ਭੇਜੀਆਂ ਨੇ, ਤੁਹਾਨੂੰ ਉਹ ਵਰਤਣੀਆਂ ਪੈਣਗੀਆਂ ਤਾਂ ਕਿ ਤੁਹਾਡਾ ਪੈਸਾ ਵੀ ਬਚ ਸਕੇ, ਤੁਹਾਡਾ ਸਰੀਰ ਵੀ ਬਚ ਸਕੇ। ਸੋ ਮੇਰੀ ਬੇਨਤੀ ਪ੍ਰਵਾਨ ਕਰਨੀ। ਸੋ ਵੀਰੋ, ਆਪਣੀ ਦਵਾਈ ਖੁਦ ਆਪ ਮੇਰੇ ਵੀਰ ਨੇ ਤਿਆਰ ਕਰਨੀ। ਮੈਂ ਥੋੜ੍ਹਾ ਜਿਹਾ ਮਜਬੂਰ ਹਾਂ, ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਦੇ ਕਿ ਇਹ ਸਨ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਵੱਲੋਂ ਪਿਛਲੇ ਦਿਨੀਂ ਨੁਸਖਾ ਦੱਸਿਆ ਸੀ ਇਹਨਾਂ ਚਾਰ ਵੱਡੀ ਬਿਮਾਰੀਆਂ ਦਾ। ਤਾਂ ਇਹਨਾਂ ਵੱਲੋਂ ਸੰਗਤ ਨੂੰ ਅਪੀਲ ਕੀਤੀ ਗਈ ਹੈ, ਜਿਨ੍ਹਾਂ ਨੇ ਵੀਡੀਓ ਦੇਖੀ ਹੈ ਜਾਂ ਜਿਨ੍ਹਾਂ ਨੇ ਕੋਈ ਪੁੱਛਣਾ ਹੈ, ਤਾਂ ਤੁਹਾਨੂੰ ਪੂਰਾ ਡਿਟੇਲ ਦੇ ਨਾਲ ਸਮਝਾ ਦਿੱਤਾ ਕਿਵੇਂ ਇਸ ਚੀਜ਼ ਨੂੰ ਵਰਤਣਾ ਹੈ। ਤਾਂ ਚਲਾਈ ਤੇ ਨਾਲ ਤਾਂਦਲਾ, ਦੋਨਾਂ ਵਿੱਚੋਂ ਕੋਈ ਚੀਜ਼ ਤੁਸੀਂ ਲੈ ਕੇ ਚਾਰ ਬਿਮਾਰੀਆਂ ਦੀ ਜਿਹੜੀ ਪ੍ਰੋਬਲਮ ਹੈ ਉਹ ਦੂਰ ਕਰ ਸਕਦੇ ਹੋ। ਤਾਂ ਬਾਰ-ਬਾਰ ਫੋਨ ਨਾ ਕੀਤਾ ਜਾਵੇ, ਕਿਉਂਕਿ ਬਾਰ-ਬਾਰ ਬੰਦੇ ਨੂੰ ਫੋਨ ਕਰਨ ਦੇ ਨਾਲ ਘਰ ਦੀਆਂ ਜਿਹੜੀਆਂ ਪ੍ਰੋਬਲਮਾਂ ਉਹ ਆ ਜਾਂਦੀਆਂ ਨੇ। ਘਰ ਦੇ ਵਿੱਚ ਕਾਫੀ ਜਿਹੜੇ ਹੋਰ ਵੀ ਕੰਮ ਹੁੰਦੇ ਨੇ, ਜਿਸ ਤਰ੍ਹਾਂ ਇਹਨਾਂ ਖੇਤੀ ਵੀ ਕਰਦੇ ਨੇ, ਘਰ ਦੇ ਵਿੱਚ ਬੇਟੀ ਦਾ ਵਿਆਹ ਵੀ ਰੱਖਿਆ ਹੋਇਆ ਹੈ, ਭੈਣ ਦੀ ਜਿਹੜੀ ਪ੍ਰੋਬਲਮ ਦੱਸੀ ਉਹ ਵੀ ਪ੍ਰੋਬਲਮ ਹੈ। ਤਾਂ ਇਸ ਕਰਕੇ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਦੇਸੀ ਨੁਸਖਾ ਜਿੱਥੇ ਕਿ ਤੁਹਾਨੂੰ ਜਾਣਕਾਰੀ ਲੈਣ ਦੀ ਹੁਣ ਲੋੜ ਹੀ ਨਹੀਂ। ਜਿਹੜੇ ਜਿਹੜੇ ਤੁਹਾਡੇ ਕਮੈਂਟਾਂ ਦੇ ਵਿੱਚ ਸਵਾਲ ਸੀ, ਉਹ ਸਾਰੇ ਸਵਾਲ ਇਸ ਵੀਡੀਓ ਦੇ ਵਿੱਚ ਅਸੀਂ ਜਵਾਬ ਰਾਹੀਂ ਦੇ ਦਿੱਤੇ ਨੇ। ਤਾਂ ਇਸ ਵੀਡੀਓ ਨੂੰ ਵੀ ਜਿਸ ਤਰ੍ਹਾਂ ਪਹਿਲਾਂ ਤੁਸੀਂ ਪਿਆਰ ਦਿੱਤਾ ਹੈ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਦੋਸਤਾਂ ਤੱਕ, ਕਿਉਂਕਿ ਕਿਸੇ ਦੀ ਜਾਨ ਤੁਹਾਡੇ ਕਰਕੇ ਬਚ ਸਕਦੀ ਹੈ। ਧੰਨਵਾਦ।